ਜਿਹੜੀ ਹੁਣ ਪਾਰਟੀ ਆਮ ਪਾਰਟੀ, ਇਹ ਸਾਨੂੰ ਬਹੁਤ ਵਧੀਆ ਲੱਗਦੀ ਹੈ। ਬਿਜਲੀ ਸਾਨੂੰ ਮਾਫ ਕਰਤੀ, ਲਾਈਟ ਤਾਂ ਉੱਡਦੀ ਨਹੀਂ, ਗੱਲ ਹੀ ਮੁੱਕੀ ਹੈ।
ਹੂੰ ਅੱਛਾ।
ਤੇ ਜਿਹੜੇ ਸਾਡੇ ਪਿੰਡ ਕੰਮ ਵਧੀਆ ਹਸਪਤਾਲ ਬਣ ਗਿਆ, ਪਰ ਜਿਹੜੇ ਇਹਨਾਂ ਨੇ ਕਰੇ ਉਹਨਾਂ ਨੇ ਨਹੀਂ ਕਰੇ।
ਹੂੰ ਉਹਨਾਂ ਨੇ ਨਹੀਂ ਕਰੀ ਅਕਾਲੀ ਦਲ।
ਮਾਫ ਆਉਂਦੀ ਹੈ ਬਿਜਲੀ, ਮਾਫੀ ਹੈ।
ਅੱਛਾ ਅੱਛਾ।
ਅੱਠ ਘੰਟੇ, ਚੌਵੀ ਘੰਟੇ ਜਾਂਦੀ ਨਹੀਂ, ਕਟਾਉਣੀ ਪੈਂਦੀ ਹੈ।
ਹੁਣ ਕਿੰਨੇ ਮਿਲਦੀ? ਅੱਛਾ, ਜਾਂਦੀ ਨਹੀਂ, ਕਟਾਉਣੀ ਪੈਂਦੀ ਹੈ।
ਹੋਰ
ਆਇਆ।
ਆ ਗਿਆ ਰਾਹ ਸੌ ਰੁਪਿਆ ਬਿੱਲ ਮਾਫ ਹੋ ਗਿਆ, ਪਾਣੀ ਨਹਿਰ ਤੇ ਸੁੱਕੀ ਨਹੀਂ ਕਦੇ, ਸਾਰਾ ਸਾਈਡ ਹੋ ਗਿਆ, ਬੰਦੀ ਨਹੀਂ ਡਾਬ ਸੀ ਚੱਲੀ ਜਾਂਦੀ ਨਹਿਰ।
ਅੱਛਾ, ਮਤਲਬ ਕੁੱਲ ਮਿਲਾ ਕੇ ਆਮ ਆਦਮੀ ਦਾ ਕੰਮ ਸਹੀ ਰਿਹਾ।
ਵਧੀਆ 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 ਵਧੀਆ।
ਅੱਛਾ,
ਆਈਆਂ ਪੋਸਟਾਂ ਕੱਢੀਆਂ ਜਿਹੜੀਆਂ ਪੱਕੇ ਕਰੇ ਆ।
ਬਿਨਾਂ ਸਿਫਾਰਸ਼ ਤੋਂ ਗਿਆ।
ਹਾਂਜੀ,
ਵਧੀਆ ਲੱਗੇ ਸਾਰੀ ਵਧੀਆ, ਝਾੜੂ ਵਾਲੇ ਵਧੀਆ ਕੰਮ ਕਰੇ, ਪਰ ਸਾਡੇ ਪਿੰਡ ਦਾ ਇੱਕ ਕੰਮ ਬੜਾ ਵੱਡਾ ਕਰਿਆ ਉਹਨਾਂ ਝਾੜੂ ਵਾਲੇ ਆ, ਇਹ ਵੀ ਵਧੀਆ ਕੰਮ ਕਰ ਰਹੇ ਨੇ, ਪਰ ਸਾਡਾ ਉਹ ਕੰਮ ਮੈਨੂੰ ਸਾਰੇ ਪਿੰਡ ਤੋਂ ਜ਼ਿਆਦਾ ਪਸੰਦ ਆਇਆ।
ਹੂੰ ਹੂੰ ਅੱਛਾ, ਹੈ
ਮਾਫ ਕਰੀਏ ਜੀ ਲੋਕਾਂ ਦੀ ਬਿਜਲੀ, ਮੈਂ ਛੇ ਸੌ ਯੂਨਿਟ ਮਾਫ ਕਰੀਏ ਬਿਜਲੀ, ਹਾਂ ਫਾਇਦਾ ਰਿਹਾ ਉਹਦਾ।
ਫਾਇਦਾ ਰਿਹਾ ਕੁਝ?
ਕਾਂਗਰਸ ਨੇ ਤਾਂ ਜੀ ਕੋਈ ਸਾਡੇ ਦੇ ਵਾਲੇ ਕੰਮ ਨਹੀਂ ਕਰੇ ਨਾ।
ਅੱਛਾ।
ਆਮ ਆਦਮੀ ਵਾਲੇ ਵੀ ਵਧੀਆ ਕੰਮ ਕਰੀ ਜਾਂਦੇ ਜੀ, ਲਾਈਟ ਸਾਈਡ ਲੈਂਦੇ ਆ, ਪੱਖਾ ਸਾਰੀ ਰਾਤ ਚੱਲੀ ਜਾਂਦਾ, ਦਿਨੇ ਚੱਲੀ ਜਾਂਦਾ।
ਹੂੰ
ਕੋਈ ਪਹਿਲਾਂ ਬਹੁਤ ਔਖੇ ਸੀ, ਸਾਰਾ ਟੱਬਰ ਲੜਨ ਤੇ ਹੀ ਰਹਿੰਦਾ ਵੀ ਸੁੱਚ ਬੰਦ ਕਰ ਦਿਓ ਭਾਈ, ਲਾਈਟ ਵੱਧ ਬਚੂਗੀ।
ਅੱਛਾ।
ਹੂੰ।
ਮਾਨਸਾ ਦਾ ਪਿੰਡ ਬੁਰਜ ਭਲਾਈਕੇ ਪਹੁੰਚਿਆ। ਲੋਕ ਸਭਾ ਚੋਣਾਂ ਨੇ, ਲੋਕਾਂ ਤੋਂ ਜਾਣਦੇ ਆ ਕਿ ਕਿਹੜੇ ਮੁੱਦਿਆਂ ਦੇ ਉੱਪਰ ਚੋਣ ਹੋਣੀ ਚਾਹੀਦੀ ਹੈ ਤੇ ਕਿਹੜੇ ਮੁੱਦੇ ਅੱਜ ਤੱਕ ਪਾਰਲੀਮੈਂਟ ਦੇ ਵਿੱਚ ਰੱਖੇ ਗਏ ਨੇ ਤੇ ਪੰਜਾਬ ਦੇ ਲੋਕ ਕੀ ਚਾਹੁੰਦੇ ਨੇ, ਕਿਹੜੀ ਪਾਰਟੀ ਨੇ ਹੁਣ ਤੱਕ ਕੰਮ ਕੀਤਾ, ਪੰਜਾਬ ਨੂੰ ਸੋਨੇ ਦੀ ਚਿੜੀ ਬਣਾਉਣ ਦੇ ਵਿੱਚ ਕਿਹਦਾ ਸਭ ਤੋਂ ਵੱਧ ਯੋਗਦਾਨ ਰਿਹਾ ਤੇ ਕਿਹਨੇ ਲੁੱਟਿਆ ਅਸਲ 'ਚ ਪੰਜਾਬ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਬਜ਼ੁਰਗ ਬੈਠੇ ਨੇ ਇੱਥੇ ਸੱਥ ਦੇ ਵਿੱਚ, ਗੱਲਬਾਤ ਕਰਦੇ ਹਾਂ।
ਹਿੰਮਤ ਸਿੰਘ ਜੀ।
ਹਿੰਮਤ ਜੀ, ਕੀ ਲੱਗਦਾ ਫਿਰ ਕਿਹੜੀ ਪਾਰਟੀ ਦਾ ਹੁਣ ਤੱਕ ਕੰਮ ਸਹੀ ਰਿਹਾ?
ਪਾਰਟੀਆਂ ਤਾਂ ਭਾਈ ਸਾਰੀਆਂ ਜਿਹੜੀਆਂ ਪਹਿਲਾਂ ਰਹੀਆਂ,
ਨਜ਼ਰ ਬਦਲਦੀ ਹੈ।
ਹੂੰ ਹੂੰ
ਤੇ ਜਿਹੜੀ ਹੁਣ ਪਾਰਟੀ ਆਮ ਪਾਰਟੀ, ਇਹ ਸਾਨੂੰ ਬਹੁਤ ਵਧੀਆ ਲੱਗਦੀ ਹੈ।
ਕਾਰਨ ਕੀ ਹੈ?
ਬਿਜਲੀ ਸਾਨੂੰ ਮਾਫ ਕਰਤੀ, ਲਾਈਟ ਤਾਂ ਉੱਡਦੀ ਨਹੀਂ, ਗੱਲ ਹੀ ਮੁੱਕੀ ਹੈ।
ਹੂੰ ਅੱਛਾ।
ਤੇ ਜਿਹੜੇ ਸਾਡੇ ਪਿੰਡ ਕੰਮ ਵਧੀਆ ਹਸਪਤਾਲ ਬਣ ਗਿਆ, ਹੋਰ ਕੰਮ ਜਿਹੜੇ ਸਾਡੇ ਹਿੱਸੇ 'ਚ ਪਿੰਡ 'ਚ ਆਉਂਦੇ ਉਹ ਵਧੀਆ ਹੋਈ ਜਾਂਦੇ ਆ।
ਹੂੰ ਪਹਿਲਾਂ ਕੀਤਾ ਸੀ ਕਿਸੇ ਨੇ?
ਪਹਿਲਾਂ ਜਿਹੜੇ ਉਹਨਾਂ ਦੇ ਹਿੱਸੇ 'ਚ ਉਹਨਾਂ ਵੀ ਕਰੇ ਆ, ਪਰ ਜਿਹੜੇ ਇਹਨਾਂ ਨੇ ਕਰੇ ਉਹਨਾਂ ਨੇ ਨਹੀਂ ਕਰੇ।
ਉਹਨਾਂ ਨੇ ਨਹੀਂ ਕਰੀ। ਅਕਾਲੀ ਦਲ ਦੇ ਕੰਮ ਨੂੰ ਕਿਵੇਂ ਦੇਖਦੇ ਹੋ?
ਅਕਾਲੀ ਦਲ ਨੇ ਵੀ ਜਿਹੜੇ ਕਰੇ ਉਹਨਾਂ ਨੇ ਵੀ ਵਧੀਆ ਕਰੇ ਆਪਦੇ ਹਿੱਸੇ 'ਚ, ਪਰ ਇਹਨਾਂ ਨੇ ਬਹੁਤ ਵਧੀਆ ਕਰਿਆ।
ਅੱਛਾ,
ਅਸੀਂ ਤਾਂ ਨੋਟ ਸਰਾਣੋਂ ਸੌ ਚੱਕ ਲੈਣਾ ਰੋਜ਼ ਜਿਹੜੇ ਬਿਜਲੀ ਮਾਫੀ ਵਾਲਾ।
ਕਿਵੇਂ?
ਮਾਫ ਆਉਂਦੀ ਹੈ ਬਿਜਲੀ, ਮਾਫੀ ਹੈ।
ਅੱਛਾ ਅੱਛਾ। ਜਿਹੜੀ ਲਾਈਟ ਪਿੰਡਾਂ ਦੀ ਗੱਲ ਕਰਦੇ ਆਂ ਵੀ ਪਹਿਲਾਂ ਕਦੇ ਮਿਲੀ ਸੀ ਨਹੀਂ ਲਾਈਟ?
ਨਾ,
ਹੈ ਪਹਿਲਾਂ ਕਿੰਨੇ ਘੰਟੇ ਮਿਲਦੀ ਸੀ, ਹੁਣ ਕਿੰਨੇ ਮਿਲਦੀ?
ਅੱਠ ਘੰਟੇ, ਚੌਵੀ ਘੰਟੇ ਜਾਂਦੀ ਨਹੀਂ, ਕਟਾਉਣੀ ਪੈਂਦੀ ਹੈ।
ਅੱਛਾ, ਜਾਂਦੀ ਨਹੀਂ, ਕਟਾਉਣੀ ਪੈਂਦੀ ਹੈ ਤੇ ਬਿੱਲ ਵੀ ਨਹੀਂ ਆਉਂਦਾ
ਹੋਰ ਕਣਕ ਬਿੱਲ ਵੀ ਨਹੀਂ ਆਉਂਦਾ। ਕਣਕਾਂ ਦਾ ਮਾਰਤੀਆਂ ਲੋਕਾਂ ਦੀਆਂ, ਕਣਕਾਂ ਮਾਰਤੀਆਂ ਲੋਕਾਂ ਦੀਆਂ।
ਹੈ। ਅੱਛਾ, ਪਹਿਲਾਂ ਕੀ ਹੁੰਦਾ ਸੀ ਜਦੋਂ ਮਤਲਬ ਫਸਲ ਬੀਜਦੇ ਸੀ, ਜਨਰੇਟਰਾਂ ਦਾ ਖਰਚਾ ਆਉਂਦਾ ਸੀ, ਤੇ ਹੁਣ?
ਹੋਰ ਹੁਣ ਸਾਡੇ ਜਨਰੇਟਰ ਹੀ ਨਹੀਂ, ਸਾਡੇ ਪਾਣੀ ਮਾੜੇ ਆ, ਸਾਡੇ ਤਾਂ ਨਹਿਰੀ ਪਾਣੀ ਦੇ ਕੰਮ ਚੱਲਦਾ ਸੀ।
ਅੱਛਾ, ਹੁਣ ਮਿਲਿਆ ਪਾਣੀ ਪੂਣੀ ਸਾਰਾ ਓਕੇ ਸੀ ਹੈ?
ਹਾਂ, ਬੇਆਮ ਪਾਣੀ।
ਬੰਦੀ ਨਹੀਂ ਹੋਈ, ਬੰਦੀ ਨਹੀਂ ਹੋਈ ਕਦੇ।
ਕਿਵੇਂ ਜੀ? ਅੱਛਾ, ਕੀ ਨਾਮ ਹੈ ਤੁਹਾਡਾ?
ਜਸਵੰਤ ਸਿੰਘ।
ਜਸਵੰਤ ਜੀ, ਮੈਨੂੰ ਐਂ ਦੱਸੋ ਵੀ ਜੇ ਆਪਾਂ ਗੱਲ ਕਰਦੇ ਆਂ ਵੀ ਪਹਿਲਾਂ ਕਿਉਂ ਨਹੀਂ ਸਰਕਾਰਾਂ ਨੇ ਕੰਮ ਕੀਤੇ, ਇਹਨਾਂ ਨੇ ਫਿਰ ਕਿਵੇਂ ਕਰ ਲਏ ਇਹ ਕੰਮ?
ਉਹ ਵੀ ਕਰੀ ਗਏ ਜਿਹੇ ਉਹਨਾਂ ਤੋਂ ਹੀ ਗਿਆ।
ਅੱਛਾ, ਹੁਣ ਵਾਲਿਆਂ ਨੇ ਚੰਗਾ ਕਰੀ ਜਾਂਦੇ ਆ।
ਹਾਂ, ਹੁਣ ਵਾਲੇ ਉਦੋਂ ਚੰਗਾ ਕਰੀ ਜਾਂਦੇ ਨਾ, ਚੰਗਾ ਕਰੀ ਜਾਂਦੇ। ਹਾਂ,
ਇਹ ਲੁੱਟਿਆ ਕਿਹਨੇ ਪੰਜਾਬ?
ਲੁੱਟੇ ਸਾਡੇ ਬੰਦੇ ਕਿਸੇ ਨੇ ਲੁੱਟਿਆ, ਪਰ ਸਾਡੇ ਪਿੰਡ ਸਾਰੇ ਜਿਹੋ ਜਿਹਾ ਸੀਗਾ ਉਹ ਜਿਹਾ ਹੈਗਾ ਪਿੰਡ ਬਸ।
ਅੱਛਾ, ਆਮ ਆਦਮੀ ਨੇ ਕੋਈ ਮਤਲਬ ਬਦਲਾਅ ਜਿਹੜਾ ਲਿਆਂਦਾ ਸੀ ਲੋਕਾਂ ਨੇ, ਰਾਸ ਆਇਆ?
ਹਾਂ, ਸਾਨੂੰ ਤਾਂ ਆਹੀ ਆ ਗਿਆ ਰਾਹ ਸੌ ਰੁਪਿਆ ਬਿੱਲ ਮਾਫ ਹੋ ਗਿਆ, ਪਾਣੀ ਨਹਿਰ ਤੇ ਸੁੱਕੀ ਨਹੀਂ ਕਦੇ, ਸਾਰਾ ਸਾਈਡ ਹੋ ਗਿਆ, ਬੰਦੀ ਨਹੀਂ ਡਾਬ ਸੀ ਚੱਲੀ ਜਾਂਦੀ ਨਹਿਰ।
ਅੱਛਾ, ਵੀ ਪਿੰਡਾਂ ਵਾਸਤੇ ਤਾਂ ਸਹੀ ਰਿਹਾ ਫਿਰ?
ਸਹੀ ਸਹੀ, ਵਧੀਆ ਵਧੀਆ। ਲਾਈਟ ਗਈ ਨਾ, ਆਪਾਂ ਕਣਕ ਵੱਢਣ ਵੀ ਨਹੀਂ ਗਈ ਐਤਕੀ ਤਾਂ।
ਅੱਛਾ, ਗੁਰਮੀਤ ਖੁੱਡੀਆਂ ਚੋਣ ਲੜ ਰਿਹਾ ਬ- ਬਠਿੰਡੇ ਤੋਂ, ਦੇਖ ਮਿਲੇ ਹੋ ਤੁਸੀਂ?
ਨਾ, ਆਪਾਂ ਨੂੰ ਲੋੜ ਹੀ ਨਹੀਂ। ਪਹਿਲਾਂ ਵਾਲੇ ਕਿਹੜੇ ਮਿਲ ਕੇ ਪਹਿਲਾਂ ਵਾਲੇ ਕਿਹੜੇ ਮਿਲ ਕੇ ਗਏ ਨੇ ਸੀਗੇ ਜਿੱਤ ਕੇ ਬਾਈ।
ਬ- ਪਤਾ ਬੰਦੇ ਬਾਰੇ ਜਾਣਦੇ ਹੋ ਤੁਸੀਂ ਊਂ, ਅ, ਵੀ ਕੌਣ ਹੈ?
ਪਹਿਲਾਂ ਵੀ ਨਹੀਂ ਜਾਣਦੇ ਸੀ ਕਿਸੇ ਨੂੰ, ਪਾਉਂਦੇ ਸੀਗੇ, ਹੁਣ ਪਾ ਦੇ।
ਅੱਛਾ, ਵੀ ਝਾੜੂ ਕਰਕੇ ਵੋਟ ਪਾਉਂਗੇ?
ਬਸ ਪਾ ਦੇ, ਗੁਰਪ੍ਰੀਤ ਦੇ ਮੂੰਹ ਨੂੰ ਪਾ ਦਿਆਂਗੇ।
ਹੈ?
ਗੁਰਪ੍ਰੀਤ ਦੇ।
ਆਉਂਦਾ ਗੁਰਪ੍ਰੀਤ, ਮਿਲਦਾ ਹੈ?
ਹਾਂ। ਹੋਰ।
ਵੀ ਕੰਮ ਕੀਤਾ ਉਹਨੇ ਫਿਰ ਕੁਝ?
ਕਰੀ ਜਾਂਦਾ ਇਹ ਹੈਗਾ।
ਅੱਛਾ, ਵੀ ਮਤਲਬ ਕੁੱਲ ਮਿਲਾ ਕੇ ਆਮ ਆਦਮੀ ਦਾ ਕੰਮ ਸਹੀ ਗਿਣਦੇ ਹੋ।
ਹੂੰ। ਵਧੀਆ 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 ਵਧੀਆ।
ਅੱਛਾ ਬਜ਼ੁਰਗੋ, ਅਹ, ਕੀ ਨਾਮ ਜੀ? ਮੈਨੂੰ ਇੱਕ ਗੱਲ ਦੱਸੋ, ਤੁਸੀਂ ਕਹਿੰਦੇ ਹੋ ਵੀ ਮੈਂ ਬੋਲਦਾ ਨਹੀਂ, ਪਹਿਲਾਂ ਇੱਕ ਇੱਕ ਗੱਲ ਇੱਕ ਗੱਲ ਸੁਣਿਓ, ਤੁਸੀਂ ਵੀ ਵੋਟਾਂ ਪਾਈਆਂ, ਹੁਣ ਤੱਕ ਕੋਈ ਐਮਐਲਏ ਕੋਈ ਐਮਪੀ ਵਧੀਆ ਲੱਗਿਆ ਜਿਹਨੇ ਕੰਮ ਕੀਤਾ ਜਾਂ ਸ- ਅਹ, ਮਤਲਬ ਮੁੱਦਿਆਂ ਦੀ ਗੱਲ ਕੀਤੀ?
ਆਪਾਂ
ਸਾਰੇ ਆਪੋ ਆਪ ਦੇ ਥਾਂ ਤੇ ਹੈ ਬਸ, ਠੀਕ ਹੈ।
ਅੱਛਾ, ਤੇ ਜੇ ਪੰਜਾਬ ਆਪਾਂ ਨੂੰ ਮੁਫਤ ਚਾਹੀਦਾ ਕਿ ਰੁਜ਼ਗਾਰ?
ਹੂੰ। ਰੁਜ਼ਗਾਰ ਤਾਂ ਮੇਨ ਚੀਜ਼ ਹੈ।
ਹੈ?
ਹਾਂ।
ਰੁਜ਼ਗਾਰ ਤਾਂ ਮੇਨ ਚੀਜ਼ ਹੈ।
ਮੁਫਤ ਤਾਂ ਨਹੀਂ ਚਾਹੀਦਾ?
ਨਾ, ਮੁਫਤ ਵਾਲਾ ਹੁਣ ਜਿਹੜਾ ਜਿਹੜਾ ਸਰਕਾਰ ਕਰੀ ਜਾਂਦੀ ਹੈ, ਠੀਕ ਹੈ ਉਹ ਵੀ।
ਅੱਛਾ, ਆਮ ਆਦਮੀ ਵਾਲੇ
ਹਾਂ, ਤੇ ਜਿਹੜੇ ਹੁਣ ਜੇ ਰੁਜ਼ਗਾਰ ਨਾਲ ਹੀ ਰੁਜ਼ਗਾਰ ਦੇਵੇ, ਉਹ ਵੀ ਚੰਗਾ ਹੀ ਹੈ।
ਰੁਜ਼ਗਾਰ ਦੇ ਦੇ ਰਹੀ ਹੈ ਪਾਰਟੀ?
ਜੇ ਚੱਲੀ ਜਾਂਦਾ, ਮੁਲਾਜ਼ਮ ਪਿੰਡਾਂ ਦੇ ਲੱਗੀ ਜਾਂਦੇ ਆ।
ਅੱਛਾ, ਬਿਨਾਂ ਸਿਫਾਰਸ਼ ਤੋਂ ਕਹਿੰਦੇ ਲਾਏ ਅਸੀਂ ਬੰਦੇ।
ਉਹ ਤਾਂ ਹੈਗੇ ਹੈਗੇ ਆ, ਪਤਾ ਹੀ ਹੈ, ਚਾਨਣੀ ਆ ਸਾਰਿਆਂ ਨੂੰ।
ਅੱਛਾ, ਹੈ ਜੀ,
ਮੇਰੇ ਪਿੰਡ ਦੇ ਪੰਦਰਾਂ ਮੁੰਡੇ ਆਏ ਆ, ਜਿਹੜੀਆਂ ਆਈਆਂ ਪੋਸਟਾਂ ਕੱਢੀਆਂ, ਜਿਹੜੀਆਂ ਪੱਕੇ ਕਰੇ ਆ।
ਬਿਨਾਂ ਸਿਫਾਰਸ਼ਾਂ ਤੋਂ।
ਹਾਂਜੀ,
ਅੱਛਾ, ਪਹਿਲਾਂ ਕੀ ਹੁੰਦਾ ਸੀ?
ਪਹਿਲਾਂ ਸਿਫਾਰਸ਼ਾਂ ਚੱਲਦੀਆਂ ਸੀ
ਸਿਫਾਰਸ਼ਾਂ ਚੱਲਦੀਆਂ ਸੀ, ਹੁਣ ਨਹੀਂ ਚੱਲਦੀਆਂ।
ਨਾ
ਕਰਪਸ਼ਨ ਹੈਗੀ ਆ ਸਰਕਾਰ 'ਚ?
ਭਾਈ, ਨਾ ਤਾਂ ਕਦੇ ਲਈ ਆਪਾਂ ਤੋਂ ਨਾ ਦਿੱਤੀ ਕਿਸੇ ਨੂੰ।
ਅੱਛਾ ਬਾਈ ਜੀ, ਅ, ਕਿਵੇਂ ਦੇਖਦੇ ਹੋ ਫਿਰ, ਕਰਪਸ਼ਨ ਘਟੀ ਆ ਪਹਿਲਾਂ ਨਾਲੋਂ?
ਬਹੁਤ ਘੱਟ, ਬਹੁਤ ਘੱਟ।
ਹੈ? ਘਟੀ ਹੈ।
ਹਾਂ,
ਤੇ ਸਿਫਾਰਸ਼ਾਂ?
ਸ ਕੋਈ ਸਿਫਾਰਸ਼ ਨਹੀਂ, ਵਧੀਆ ਜਿਹੜੇ ਜਿਵੇਂ ਹੁਣ ਮੁਲਾਜ਼ਮ ਲੱਗਦੇ ਆ, ਉਹੀ ਲੱਗਦੇ ਆ ਜਿਹੜੇ ਕੋਈ ਮੈਰਿਟ 'ਚ ਆਉਂਦੇ ਆ।
ਅੱਛਾ,
ਦੂਜੇ ਤਾਂ ਕੋਈ ਆਉਂਦੇ ਹੀ ਨਹੀਂ, ਜਿਹੜੇ ਕੋਈ ਪੜ੍ਹੇ ਹੀ ਨਹੀਂ, ਕੋਈ ਜਾਣਦੇ ਨਹੀਂ, ਉਹ ਕਿੱਥੋਂ ਲੱਗੂਗਾ?
ਹੂੰ ਹੂੰ ਵੀ ਕੁੱਲ ਮਿਲਾ ਕੇ ਕੰਮ ਬਦਲਾਅ ਚੰਗਾ ਰਿਹਾ, ਹਨਾ?
ਠੀਕ ਹੈ ਕੁੱਲ ਮਿਲਾ ਕੇ, ਹਾਂ ਠੀਕ ਹੈ।
ਤੇ ਕਈ ਕਹਿੰਦੇ ਵੀ ਦੋ ਸਾਲਾਂ 'ਚ ਕੁਝ ਨਹੀਂ ਕੀਤਾ।
ਉਹ ਤਾਂ ਚੱਲੀ ਜਾਂਦਾ ਰਹਿੰਦਾ ਸਿਸਟਮ, ਜਿਹੜੇ ਨੇ ਕਹਿਣਾ ਤਾਂ ਕਹੀ ਜਾਵੇ।
ਹੈ?
ਉਹ ਜਿਨ੍ਹਾਂ ਦੇ ਮੁਲਾਜ਼ਮ ਲੱਗੇ ਆ ਮੁੰਡੇ ਬਿਨਾਂ ਸਿਫਾਰਸ਼ਾਂ ਤੋਂ, ਉਹਨਾਂ ਤੋਂ ਪੁੱਛ ਕੇ ਦੇਖੋ, ਉਹ ਕਿੰਨਾ ਚੰਗਾ ਕਹਿੰਦੇ ਆ।
ਕਹਿੰਦਾ ਸੁਖਦੇਵ ਸਿੰਘ ਨਾਂ ਹੈ ਜੀ।
ਅੱਛਾ, ਕੀ ਜਾਂਦੇ ਹੋ ਤੁਸੀਂ ਸੁਖਦੇਵ ਜੀ? ਵੋਟਾਂ ਪਾਈਆਂ ਹੁਣ ਤਾਂ ਹੀ, ਤੇ ਫਿਰ ਕੋਈ ਵਧੀਆ ਲੱਗਿਆ?
ਹਾਂ, ਪਾਈਆਂ ਜੀ। ਵਧੀਆ ਲੱਗੇ ਸਾਰੀ, ਵਧੀਆ ਝਾੜੂ ਵਾਲੇ ਵਧੀਆ ਕੰਮ ਕਰੇ, ਪਰ ਸਾਡੇ ਪਿੰਡ ਦਾ ਇੱਕ ਕੰਮ ਬੜਾ ਵੱਡਾ ਕਰਿਆ ਬਲਵਿੰਦਰ ਸਿੰਘ ਭੂੰਦੜ ਨੇ।
ਹੂੰ ਹਾਂ ਹਾਂ ਅੱਛਾ।
ਪਾਣੀ ਦਿੱਤਾ ਸਾਰੇ ਪਿੰਡ ਨੂੰ, ਮੋਗਾ ਲਾਇਆ ਭਾਖੜਾ ਚੋਂ, ਉਹਨੇ ਲਾਇਆ ਆਪਦੀ ਹਿੱਕ ਦੀ ਜ਼ੋਰ ਤੇ।
ਅੱਛਾ ਅੱਛਾ।
ਉਹਨੇ ਜੇ ਮੋਗਾ ਲਾਇਆ, ਅਸੀਂ ਉਹਨੂੰ ਦਸ ਪੰਦਰਾਂ ਸਾਲ ਵੋਟਾਂ ਹੀ ਪਾਈਆਂ।
ਹੂੰ ਅੱਛਾ, ਉਸ ਤੋਂ ਬਾਅਦ ਉਸ ਤੋਂ ਬਾਅਦ
ਹਾਂਜੀ, ਹੁਣ ਆਹ ਝਾੜੂ ਵਾਲੇ ਆ, ਇਹ ਵੀ ਵਧੀਆ ਕੰਮ ਕਰ ਰਹੇ ਨੇ, ਪਰ ਸਾਡਾ ਉਹ ਕੰਮ ਮੈਨੂੰ ਸਾਰੇ ਪਿੰਡ ਤੋਂ ਜ਼ਿਆਦਾ ਪਸੰਦ ਆਇਆ ਹੈ।
ਹੂੰ ਅੱਛਾ।
ਹਾਂਜੀ।
ਅੱਛਾ, ਵੀ ਜੇ ਆਪਾਂ ਗੱਲ ਕਰੀਏ, ਆਮ ਆਦਮੀ ਨੇ ਕੋਈ ਸਹੂਲਤ ਦਿੱਤੀ ਹੈ ਪਿੰਡ 'ਚ? ਕੋਈ ਫਰਕ ਹੈ?
ਹਾਂ, ਬਿਜਲੀ ਮਾਫ ਕਰੀ ਹੈ ਜੀ ਲੋਕਾਂ ਦੀ ਬਿਜਲੀ, ਮੈਂ ਛੇ ਸੌ ਯੂਨਿਟ ਮਾਫ ਕਰੀ ਹੈ ਬਿਜਲੀ।
ਫਾਇਦਾ ਰਿਹਾ ਕੁਝ?
ਹਾਂ, ਫਾਇਦਾ ਰਿਹਾ ਉਹਦਾ।
ਬਦਲਾਅ ਦਾ ਗੁੱਸ- ਰੋਸਾ ਤਾਂ ਨਹੀਂ ਵੀ ਜਿਹੜਾ ਬਦਲਾਅ ਲਿਆਉਣ ਦੀ ਸੋਚੀ ਸੀ ਆ ਗਿਆ?
ਹਾਂ, ਨਾ ਕੋਈ ਰੋਸਾ ਨਹੀਂ। ਹਾਂ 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 ਆਉਣੇ ਸੀ ਬਦਲਾ ਦੇ ਤਾਂ। ਹਾਂ, ਉਹ ਤਾਂ ਲੋਕ ਰੁੱਸੇ ਸੀ ਉਹਨਾਂ ਨਾਲ।
ਅੱਛਾ।
ਹਾਂ, ਦਸ ਸਾਲ ਚ ਰਾਜ ਕਰਿਆ, ਲੋਕ ਰੁੱਸ ਗਏ, ਲੋਕਾਂ ਨੇ ਨਵਾਂ ਚਿਹਰਾ ਦੇਖਣਾ ਹੀ ਸੀ ਵੀ ਆਹ ਦੇਖ ਲਿਆ।
ਅੱਛਾ, ਦੇਖ ਲਿਆ, ਕੰਮ ਕਰ ਰਿਹਾ, ਲਾਈਟ ਕਿੰਨੀ ਆਉਂਦੀ ਹੈ?
ਕੰਮ ਕਰ ਰਹੇ ਆ। ਲਾਈਟ ਆਉਂਦੀ ਆਈ ਜਾਂਦੀ ਹੈ, ਬ- ਬੰਦ ਹੀ ਨਹੀਂ ਹੁੰਦੀ।
ਅੱਛਾ, ਬੰਦ ਨਹੀਂ ਹੁੰਦੀ, ਹੁਣ ਬੰਦ ਕਰਕੇ ਆਉਂਦੇ ਹੋ?
ਹਾਂ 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 ਬਸ ਮੋਟਰ ਲੱਗੇ ਮੇਰੇ, ਹਾਂ ਬੰਦ ਕਰਕੇ ਆਉਂਦੇ ਹਾਂ।
ਪਹਿਲਾਂ ਡੀਕਦੇ ਸੀ, ਪਹਿਲਾਂ ਡੀਕਦੇ ਸੀ।
ਹਾਂ ਜੀ, ਹਾਂ, ਡੀਕਦੇ ਸੀ।
ਅੱਛਾ, ਜੇ ਆਪਾਂ ਗੱਲ ਕਰੀਏ ਕਾਂਗਰਸ ਦੀ, ਕਾਂਗਰਸ ਦਾ ਕੰਮ ਕਿਵੇਂ ਲੱਗਦਾ?
ਕਾਂਗਰਸ ਨੇ ਤਾਂ ਜੀ ਕੋਈ ਸਾਡੇ ਦੇ ਵਾਲੇ ਕੰਮ ਨਹੀਂ ਕਰੇ।
ਅੱਛਾ।
ਨਾ ਐਵੇਂ ਤੁਹਾਨੂੰ।
ਜੀਤ ਮਹਿੰਦਰ ਆਇਆ, ਜਾਣਦੇ ਹੋ ਤੁਸੀਂ?
ਹਾਂ, ਮੈਂ ਜਾਣਦਾ ਸਭ ਸਾਨੂੰ।
ਹਾਂ, ਕਿਵੇਂ ਆ ਬੰਦਾ?
ਹਾਂ, ਬੰਦਾ ਵਧੀਆ, ਸਾਰੇ ਮੇਰੇ ਮੋਫਰ ਵੀ ਆੜੀ ਹੈ, ਸਾਰੇ ਆੜੀ ਹੈ।
ਅੱਛਾ।
ਹਾਂ, ਸਾਡੇ ਮੋਫਰ ਨੇ ਵੀ ਕੰਮ ਵਧੀਆ ਕਰਿਆ ਸਾਡੇ ਪਿੰਡਾਂ 'ਚ।
ਹੂੰ ਹੂੰ
ਆ ਅੱਡੇ ਬਣਾਏ ਆ, ਲੋਕ ਟਾਇਲ ਲਾਈ ਹੈ, ਸੜਕਾਂ ਕੱਢੀਆਂ, ਪੂਰੇ ਇੱਕ ਨੰਬਰ ਦੇ ਕੰਮ ਕੀਤੇ ਮੋਫਰ ਸਾਹਿਬ ਨੇ।
ਅੱਛਾ। ਹੂੰ
ਇਹੋ ਜਿਹੀ ਗੱਲ ਨਹੀਂ ਕੋਈ।
ਠੀਕ ਹੈ।
ਹੁਣ ਇਹ ਵੀ ਕਰ ਰਹੇ ਹੈ।
ਵੀ ਜਿਹੜੀ ਸਰਕਾਰ ਚੱਲ ਰਹੀ ਹੈ ਉਹ ਸਹੀ ਹੈ?
ਹਾਂ, ਵਧੀਆ ਸਰਕਾਰ ਹੈ।
ਅੱਛਾ।
ਪਰ ਜਿਹੜਾ ਤੂੰ ਮੈਂ ਪਾਣੀ ਦਾ ਮੁੱਦੇ ਦੀ ਗੱਲ ਕਰਨ ਲੱਗਿਆ ਤੁਹਾਨੂੰ ਮੈਂ, ਉਹ ਸਾਡੇ ਬਲਵਿੰਦਰ ਸਿੰਘ ਭੁੰਦੜ ਨੇ ਪਾਣੀ ਦਿੱਤਾ ਹੈ ਇੱਕ।
ਹੂੰ ਓਕੇ। ਬਾਬਾ ਜੀ, ਕੀ ਨਾਮ ਹੈ?
ਹਾਂ ਹਾਂ ਹਾਂ
ਆ ਬਲਵੀਰ ਸਿੰਘ ਆ ਜੀ ਮੈਂ।
ਹਾਂ ਹਾਂ।
ਬਲਵੀਰ ਜੀ, ਤੁਸੀਂ ਇੰਨੇ ਐਮਪੀ ਐਮਐਲਏ ਬਣਾਏ ਹੋਣੇ, ਤਾਂ ਹੁਣ ਤੱਕ ਕੰਮ ਕਿਹਦਾ ਵਧੀਆ ਲੱਗਿਆ?
ਨਹੀਂ, ਮੈਨੂੰ ਬਸ ਸਾਰਿਆਂ ਦੇ ਵਧੀਆ ਨੇ ਭਾਈ।
ਸਾਰਿਆਂ ਦਾ ਵਧੀਆ ਹੈ?
ਹਾਂ, ਸਾਰਿਆਂ ਦੇ ਵਧੀਆ।
ਬਾਬੇ ਨੇ ਗੱਲ ਹੀ ਮੁੱਕਦੀ ਕਰਤੀ, ਕਹਿੰਦਾ ਸਾਰਿਆਂ ਦਾ ਵਧੀਆ ਲੱਗਦਾ ਕੰਮ। ਬਾਬਾ ਜੀ, ਕੀ ਨਾਮ ਹੈ?
ਹਰਦੇਵ ਸਿੰਘ ਜੀ।
ਹਰਦੇਵ ਜੀ, ਕੀ ਵਧੀਆ ਲੱਗਦਾ ਕੰਮ, ਕਿਹਦਾ ਵਧੀਆ ਲੱਗਿਆ ਫਿਰ?
ਸਾਨੂੰ ਤਾਂ ਜੀ ਅੱਡੋ ਅੱਡੀ ਸਾਰੇ ਲੀਡਰ ਹੀ ਵਧੀਆ ਨੇ ਜੀ।
ਅੱਛਾ।
ਹਾਂਜੀ, ਜਿੰਨਾ ਕੋਈ ਇਹਨਾਂ ਤੋਂ ਕਾਂਗਰਸ ਵਾਲਿਆਂ ਤੋਂ ਕੰਮ ਹੋਇਆ, ਉਹਨਾਂ ਨੇ ਵਧੀਆ ਕਰਿਆ, ਤੇ ਜਿਹੜਾ ਭੂੰਦੜ ਸਾਹਿਬ ਨੇ ਸਾਡੇ ਕੰਮ ਕਰਿਆ, ਇਹ ਤਾਂ ਕੋਈ ਲੈਣ ਦੇਣ ਦਾ ਮਤਲਬ ਯੋਗ ਹੀ ਨਹੀਂ ਸੀਗਾ ਜੀ।
ਹੂੰ ਅੱਛਾ।
ਜਿਹੜਾ ਹੋ ਗਿਆ, ਪੀਣ ਵਾਲਾ ਪਾਣੀ ਵਾਧੂ ਹੈ, ਲਾਉਣ ਵਾਲਾ ਪਾਣੀ ਵਾਧੂ ਹੈ, ਸਾਰੇ ਸਾਡੇ ਤਾਂ ਸਾਰੇ ਹਰਿਆਲੀ ਆ ਗਈ ਜੀ, ਇੱਦਾਂ ਦਾ ਪਾਣੀ ਆਇਆ ਜੀ।
ਹੂੰ
ਵਿਹਲੇ ਬੈਠੇ ਆ ਜੀ ਸਾਰਾ ਦਿਨ।
ਅੱਛਾ, ਆਮ ਆਦਮੀ ਵਾਲੇ?
ਆਮ ਆਦਮੀ ਵਾਲੇ ਵੀ ਵਧੀਆ ਕੰਮ ਕਰੀ ਜਾਂਦੇ ਜੀ। ਲਾਈਟ ਛੱਡ ਲੈਂਦੇ ਆ, ਪੱਖਾ ਸਾਰੀ ਰਾਤ ਚੱਲੀ ਜਾਂਦਾ, ਦਿਨੇ ਚੱਲੀ ਜਾਂਦਾ, ਕੋਈ ਬਿੱਲ ਨਹੀਂ ਆਉਂਦਾ, ਕੋਈ ਹੋਰ ਨਹੀਂ।
ਹੂੰ
ਬੈਠੇ ਆ ਸਾਰਾ ਟੱਬਰ ਬੈਠੇ ਰਹਿੰਦੇ ਹਾਂ। ਕਿਸੇ ਨੇ ਏਸੀ ਛੱਡ ਲਿਆ, ਕਿਸੇ ਨੇ ਬੱਲਬ ਛੱਡ ਲਿਆ, ਕਿਸੇ ਨੇ ਪੱਖਾ ਛੱਡ ਲਿਆ ਜੀ।
ਪਹਿਲਾਂ ਕਿੰਨਾ ਕੁ ਔਖੇ ਹੁੰਦੇ ਸੀ?
ਪਹਿਲਾਂ ਬਹੁਤ ਔਖੇ ਜੀ, ਸਾਰਾ ਟੱਬਰ ਲੜਨ ਤੇ ਹੀ ਰਹਿੰਦਾ ਵੀ ਸੁੱਚ ਬੰਦ ਕਰ ਦਿਓ ਭਾਈ, ਲਾਈਟ ਵੱਧ ਬਚੂਗੀ।
ਅੱਛਾ, ਤੇ ਹੁਣ?
ਹੂੰ ਹੁਣ ਚੱਲੀ ਜਾਂਦਾ ਵੈਸੇ, ਚੱਲੀ ਜਾਂਦਾ ਸਾਰਾ।
ਹੁਣ ਚੱਲੀ ਜਾਂਦਾ। ਅੱਛਾ, ਜਿਹੜੇ ਸੋਚਣਾ ਬਦਲਾ ਲਿਆਂਦਾ ਸੀ, ਫਰਕ ਪਿਆ ਕੁਛ?
ਫਰਕ ਹੀ ਹੈ ਜੀ, ਵਧੀਆ ਹੈ ਜੀ।
ਹੂੰ ਅੱਛਾ, ਵਧੀਆ ਰਿਹਾ।
ਹਾਂ।
ਨਾਮ ਕੀ ਹੈ?
ਨਾ ਤਾਂ ਹੈਗਾ, ਮੈਥੋਂ ਬੋਲੀ ਦਾ ਘੱਟ ਹੈ।
ਨਾਮ ਕੀ ਹੈ?
ਹੈ ਬੁੱਧ ਸਿੰਘ ਹੈ।
ਬੁੱਧ ਸਿੰਘ ਜੀ, ਹੁਣ ਤੱਕ ਕਿਹਦਾ ਕੰਮ ਵਧੀਆ ਲੱਗਿਆ? ਬਸ ਇਹੀ ਜਵਾਬ ਦੇ ਦਿਓ।
ਸਾਰਿਆਂ ਦੇ ਵਧੀਆ ਹੈ ਭਾਈ ਕੰਮ ਤਾਂ, ਜਿਹੜਾ ਬਣ ਜਾਂਦਾ ਵਧੀਆ ਹੀ ਹੈ ਬਸ।
ਅੱਛਾ। ਅੱਛਾ, ਆਮ ਆਦਮੀ ਕਰ ਰਹੀ ਹੈ ਕੰਮ?
ਕੋਈ ਮਾੜਾ ਸਾਰੇ ਵਧੀਆ ਆ, ਆਮ ਵੀ ਤੇ ਦੂਜੇ ਵੀ ਠੀਕ ਹਨ, ਸਾਰੇ ਠੀਕ ਨੇ, ਸਾਰੇ ਠੀਕ ਹੈ।
ਹੈ, ਸਾਰੇ ਠੀਕ ਹੈ। ਲਓ ਜੀ, ਪਿੰਡ ਵਾਲੇ ਕਹਿੰਦੇ ਸਾਰੇ ਠੀਕ ਨੇ ਤੇ ਵੱਖੋ ਵੱਖਰੇ ਵਿਚਾਰ ਨੇ ਸਭ ਦੇ, ਸੁਣੇ ਤੁਸੀਂ ਵੀ ਨੇ। ਪਿੰਡ ਬੁਰਜ ਭਲਾਈਕੇ ਖੜੇ ਆ ਤੇ ਗੱਲਾਂ ਸੁਣੀਆਂ ਨੇ, ਲੋਕ ਕੀ ਕਹਿੰਦੇ ਨੇ, ਲੋਕਾਂ ਦੀ ਆਵਾਜ਼ ਕੀ ਕਹਿੰਦੀ ਆ, ਉਹ ਸੁਣ ਕੇ ਆਪਣੀ ਰਾਏ ਵੀ ਕਰਿਓ ਕਮੈਂਟਾਂ 'ਚ ਸਾਂਝੀ। ਮਿਲਦੇ ਆ ਇੱਕ ਨਵੀਂ ਵੀਡੀਓ ਨਵੇਂ ਸਾਥ ਦੇ ਨਾਲ। ਧੰਨਵਾਦ।